ਹਾਂ ਬਈ,
ਮੁਬਾਰਕਾਂ ਭਾਈ ਸਾਰਿਆਂ ਨੂੰ।
ਮੁਬਾਰਕਾਂ।
ਹਾਂ ਲਓ ਜੀ ਭਾਈ, ਵਾਹਿਗੁਰੂ।
ਲੈ ਬਈ ਚਾਚਾ ਭਤੀਜਾ ਬਾਈ ਹੈਂ।
ਵਧਾਈਆਂ ਬਹੁਤ ਬਹੁਤ।
ਲੈ
ਪਰ ਕਰਿਆ
ਨਵੀਂ ਗੱਡੀ 'ਚ ਆਇਆ।
ਏ ਲੈ ਬਈ, ਚੱਕ ਬਈ ਸ਼ਗਨ ਜਸ਼ਨ।
ਆਏ ਪੰਮੂ ਤੇਰੇ ਲਾ ਦੇ ਕੇ ਕਿਆ ਲਿਆ ਇਹਨਾਂ ਤੇ ਪੀ ਲਿਆ
ਹੋ ਰਿਹਾ ਕਿ ਦੱਸ ਵੀ ਕਿਆ ਲੈ ਕੇ ਆਇਆ ਬਈ, ਕਿਆ ਲੈ ਕੇ ਆਇਆ ਹੈਂ?
ਰਸਗੁੱਲੇ ਦਾ।
ਰਸਗੁੱਲੇ ਖਾਣੇ ਕਹਿੰਦਾ। ਚੱਲ ਕੋਈ ਨਹੀਂ, ਚੱਲ ਬਈ ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਭਾਈ, ਹਾਂ ਬਈ ਮੁਬਾਰਕਾਂ।
ਹਾਂਜੀ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਨਵੇਂ ਮੋਟਰਸਾਈਕਲ ਦੀਆਂ।
ਟੈਂਕੀ ਫੁੱਲ ਕਰਾਤੀ
ਠੀਕ ਆ, ਵਧੀਆ ਏ। ਪੰਮੂ ਨੇ ਤਾਂ ਹੀ ਚਲਾਇਆ।
ਮੈਂ। ਪੰਮੂ ਨੇ ਨਹੀਂ ਚਲਾਇਆ।
ਹਾਂ
ਪੰਮੂ ਚਲਾਉਣਾ ਫੇਰ ਚਲਾਉਂਗਾ।
ਚੱਲ ਫਿਰ ਕਰ ਮੂੰਹ ਮਿੱਠਾ ਕਰਾ ਜਸ਼ਨ ਚਾਚੇ ਦਾ, ਠੀਕ ਨੀ? ਤੇ
ਸੰਦ ਭਾਂਡਾ ਕੁੱਤੀ ਇਹਦੇ ਜਿਹੜਾ ਵਾਧੂ ਲੱਗਿਆ ਵਾ ਨਾਲ।
ਖਾ ਕਿਹੜਾ ਫੇਵਰੇਟ ਹੈ?
ਚੱਲ ਭਾਈ, ਠੀਕ ਨੀ? ਲੈ ਵੀ ਕਰ ਮੂੰਹ ਮਿੱਠਾ।
ਆਇਆ ਵੀ ਅੰਦਰ ਵਾਹ।
ਲੈ ਬਈ, ਲੋ ਭਾਈ ਪਲੈਟੀਨਾ ਮੋਟਰਸਾਈਕਲ ਕੱਲ੍ਹ ਆਈ ਹੈ ਨਵੀਂ ਇਸ ਟਾਈਮ ਸਕੂਟਰੀ। ਹੈਂ
ਤੁਸੀਂ ਵੀ ਖਾ ਲਓ, ਤੁਸੀਂ ਨਾ ਰਹਿ ਜਿਓ।
ਚੱਲ ਕੋਈ ਨਹੀਂ, ਮੈਂ ਖਾ ਲੈਂਦਾ। ਚੱਲ ਇਹ ਚੱਲ ਮੈਂ ਬਾਅਦ ਚ ਕੈਮਰੇ ਤੇ ਆਊਟ ਸਾਈਡ ਖਾਊਂਗਾ। ਹਾਂ ਬਈ ਪੰਮੂ, ਹਾਂ ਬਈ।
ਪਰ ਕਿਆ ਵੰਡ ਕਰਕੇ ਆਈ?
ਬਾਬਾ
ਦੱਸੀ ਨਾ।
ਹਾਂ
ਲੈ ਲੈ ਤੇਰਾ ਬੈਗ ਸਕੂਲ ਦਾ ਮਾਰਿਆ ਬੈਗ ਦਾ ਕਰ ਲੈ ਆਦੀ ਹੈ।
ਆ ਕਿੰਨਾ ਜਿਹਾ
ਚੱਲ ਲੈ ਫੜਾ ਦੇ, ਠੀਕ ਨੀ?
ਕਾਪੀਆਂ।
ਹਾਂ ਬਈ ਜਸ਼ਨ, ਤੈਨੂੰ ਕਿੰਨਾ ਸ਼ਗਨ ਮਿਲ ਗਿਆ?
ਮੈਨੂੰ ਦੋ ਸੌ ਰੁਪਏ, ਦੋ ਸੌ ਰੁਪਏ।
ਹਾਂ, ਦੋ ਸੌ ਰੁਪਏ ਸ਼ਗਨ ਮਿਲ ਗਿਆ।
ਬਹੁਤ
ਅੱਛਾ ਲੈ, ਹਾਂ ਲੈ ਫੜ ਬਈ ਆੜੀ ਮਾੜਾ ਜਿਹਾ। ਚਲੋ ਬਈ। ਹਾਂ ਬਈ, ਹੁਣ ਸ਼ੀਸ਼ੇ ਆਉਂਦੇ ਦੀ ਖੋਲ ਦੇਣੇ, ਸ਼ੀਸ਼ੇ ਲੱਗੇ ਰਹਿਣ ਦੇ ਹਲੇ।
ਨਹੀਂ, ਨਵੇਂ ਫਰੰਟ ਕਰਨੀ ਚਾਹੀਦੀ।
ਹਾਂ ਠੀਕ ਨੀ? ਹਾਂ ਬਈ ਸਰਦਾਰ ਨਹੀਂ ਹੈ,
ਹਾਂਜੀ।
ਤੂੰ ਆਲੇ ਦਾਲੇ ਘੁੰਮਦੀ ਫਿਰੀ ਜਾਂਦੀ ਹੈ ਟਰੈਕਟਰ ਦੇ, ਟਰੈਕਟਰ ਨਾਲ ਚਲਾਉਣ ਲੱਗ ਜੀ।
ਨਹੀਂ ਜੀ ਨਹੀਂ, ਮੈਂ ਤਾਂ ਕਾਲਜ ਰੱਖਣਾ ਸੀ।
ਉਹ ਵੀ ਤਾਂ ਸ਼ੀਸ਼ੇ ਨਾਲ ਚਾਰ ਤੇ ਆਉਂਦੀ ਸਾਰੇ ਨਹੀਂ।
ਅੱਛਾ ਹੈਂ
ਆ ਸਕੂਟਰੀ ਤੇ ਵੀ ਖੋਲੇ ਨੇ ਸ਼ੀਸ਼ੇ ਆਉਂਦੇ ਸੀ।
ਹਾਂ ਅੱਛਾ ਚੱਲ ਲੈ ਬਈ ਜਸ਼ਨ, ਕਿਆ ਜਸ਼ਨ ਕਿਆ ਆਇਆ? ਹਾਂ
ਇਹ ਮਠਿਆਈ,
ਮੈਂ ਬਈ ਇਹ ਹਾਂ ਦੇਖ ਲਓ ਬਈ।
ਰਸਗੁੱਲੇ ਵੀ, ਗੁਲਾਬ ਜਾਮੁਨ ਵੀ।
ਅੱਛਾ ਠੀਕ ਆ। ਲਓ ਭਾਈ, ਮਹਾਰਾਜ ਇੱਕਣਾ ਹੀ ਵਾਧਾ ਕਰੇ। ਹੈਂ ਚੱਲੀ ਜਾਂਦੇ ਆ ਕੰਮ। ਆਹੋ ਲੈ ਬਈ ਚਾਚਾ ਭਤੀਜਾ ਹਟਦੇ ਨਹੀਂ ਹੈਗੇ, ਠੀਕ ਨੀ?
ਟੌਰ ਘੱਟ ਹੈ ਨਾ।
ਲੈ ਚੱਲ ਆ ਮਠਿਆਈ ਨਾਲੇ ਹੈਂ,
ਟਾਈਮ ਬਹੁਤ ਲੱਗ ਗਿਆ ਜੀ, ਟਾਈਮ ਬਹੁਤ ਲੱਗ ਗਿਆ।
ਟਾਈਮ ਤਾਂ ਫਿਰ ਲੱਗੇ ਜਾਂਦਾ ਹੁੰਦਾ ਇੰਨਾ ਕੁ ਤਾਂ।
ਇਹ ਪਰਮ ਦੀ ਪਾਰਟੀ ਨਹੀਂ ਲਵਾਦਾ ਜ਼ਿਆਦਾ।
ਪਾਲਟੀ ਪੂਲਟੀ ਕੋਈ ਨਹੀਂ ਕਰੀ ਹੈਗੀ?
ਪਾਰਟੀ ਨਹੀਂ ਕਰੀ, ਪੰਮੂ ਝੂਠ ਬੋਲਦਾ ਹੈ।
ਕਰੀ ਦੀ ਪਾਲਟੀ ਕੋਈ?
ਨਾ।
ਕਾਹਦੀ?
ਪੀ ਬਾਜਾ ਦੀ ਐਮ ਫੇਰ ਤੈਨੂੰ ਮੋਟਾ ਚੀਜ਼ ਕੇ ਆਏ।
ਓਏ ਦੱਸੀ ਦਾ ਨਹੀਂ ਹੁੰਦਾ ਘਰ ਆ ਕੇ।
ਦੇਖ ਲੈ ਰੌਲਾ ਭੌਂਕਦਾ, ਦੇਖ ਲੈ।
ਪਰਮ ਕਹਿੰਦਾ ਰੱਜਿਆ ਹੋਇਆ ਮੁੰਡੇ
ਕੀ ਹੋ ਗਿਆ? ਜਸ਼ਨ ਲੈ
ਅਸੀਂ ਵੀ ਖਾ ਕੇ ਆਉਂਗੇ ਸ਼ਾਮ ਨੂੰ।
ਹੂੰ ਹੂੰ ਸ਼ਾਮ ਨੂੰ ਸਾਡੀ ਵਾਰੀ ਆ।
ਕਿਆ
ਹੁਣ
ਕਿਹੜੀ ਰਾਤ ਦੀ ਪਾਰਟੀ ਆ? ਉਹ ਜਿਹਨੇ ਚਲਾਉਣਾ ਆਪਣਾ ਲੈ ਚੱਲਿਆ ਮੋਟਰਸਾਈਕਲ।
ਵਾਹਿਗੁਰੂ ਸਾਰਿਆਂ ਨੂੰ ਦਵੇ ਭਾਈਆਂ ਨੂੰ, ਵਾਹਿਗੁਰੂ ਵਾਹਿਗੁਰੂ ਸਾਰਿਆਂ ਨੂੰ ਦਵੇ।
ਹੈਂ? ਅੱਛਾ
ਹਾਂਜੀ, ਨਵਾਂ ਮੋਟਰਸਾਈਕਲ ਆਇਆ ਘਰ ਤੇ ਪਾਰਟੀ ਤਾਂ ਤੁਹਾਡੇ ਵੱਲ ਹੋਈ ਵੀ ਹੁਣ।
ਇਹਨੂੰ ਚਾਬੀ ਕਰ ਦਈਏ।
ਚੱਲ ਕੋਈ ਨਹੀਂ, ਪਾਰਟੀ ਤੇ ਕਿਆ ਭੱਜਣਾ, ਦੱਸ ਦੋ ਕਿਆ ਖਾਣਾ। ਮਹਾਰਾਜ ਵਾਧੇ ਕਰੇ ਇੱਕਣਾ ਹੀ।
ਹਾਂਜੀ ਹਾਂਜੀ।
ਹੈਂ? ਉਹ ਬੂਆ ਦਾ ਮੁੰਡਾ ਕਿੱਧਰ ਚਲੇ ਗਿਆ?
ਅੰਦਰ ਚਲੇ ਗਿਆ, ਕੱਢ ਕੇ ਰੱਖ ਦੇ।
ਅੰਦਰ ਚਲੇ ਗਿਆ। ਕੱਢ ਲਾ, ਉਹ ਰੱਖੀ ਚੱਲ। ਲੋ ਭਾਈ, ਸੈਲਫ ਸਟਾਰਟ ਮੋਟਰਸਾਈਕਲ, ਇਹ ਸੌ ਸੀਸੀ ਬਾਈ।
ਸੌ ਸੀ ਚਾਬੀ ਲਾਲ ਆਉਂਦਾ ਹੁਣ।
ਹਾਂ ਠੀਕ ਨੀ
ਟਿੱਕਾ ਤਾਰ ਦੀ
ਨਾ ਭਾਈ, ਨਵਾਂ ਨਵਾਂ ਬਾਈ। ਸਾਰਿਆਂ ਨੂੰ ਮਹਾਰਾਜ ਇੱਕਣਾ ਹੀ ਵਾਧੇ ਚ ਕਰੇ।
ਹਾਂਜੀ।
ਆ ਰਿਹਾ
ਹੈਂ? ਟਰੈਕਟਰ ਪਰ ਤੇ ਚੱਕ ਲੈ ਟਰੈਕਟਰ, ਕਿਤੇ ਆਇਆ ਨਾ ਕਹੇ ਵੀ ਮੈਂ ਪੁਰਾਣਾ ਸਮਝ ਲਿਆ ਇਹਨਾਂ ਨੇ।
ਆ ਰਿਹਾ
ਨਾ ਜੀ, ਮਠਿਆਈ ਓ ਰੱਖੀ ਆ, ਮਠਿਆਈ ਓ ਰੱਖੀ ਆ ਟਰੈਕਟਰ ਪਰ।
ਆ ਰਿਹਾ
ਹਾਂ ਲੈ ਠੀਕ ਆ ਭਾਈ,
ਨਾ ਭਾਈ ਖਾਤਾ ਦੇ ਘਟਨ
ਚਲੋ ਠੀਕ ਨੀ।
ਠੀਕ ਹੈ।
ਕੱਲ ਤਾਂ ਜਿਸ ਨੇ ਕਹੀ ਗਈ ਮੇਰੀ ਆ ਸਕੂਟਰੀ ਮੇਰੀ, ਅੱਜ ਕੋਈ ਬੋਲਦਾ ਨਹੀਂ।
ਪੰਮੂ ਕਿਹਦਾ ਮੋਟਰਸਾਈਕਲ ਹੈ?
ਕਿਹਦੇ ਨਾਂ ਕਰਾਇਆ ਪੰਮੂ, ਐਂ ਦੱਸ ਦੇ ਕਿਹਦੇ, ਇੱਧਰ ਨੂੰ ਦੱਸ। ਪੰਮੂ ਦੇ ਨਾਂ ਕਰਾਇਆ ਬਾਈ। ਹਾਂ
ਮੇਰੇ ਨਾਲ ਹੈ ਮੇਰੇ।
ਹਾਂ ਠੀਕ ਨੀ।
ਭੋਡਾ ਜਿਹਾ ਹੋ ਗਿਆ।
ਧੁੰਦਲਾ ਜਿਹਾ ਹੋਣਾ ਹੀ ਆ ਹੁਣ ਜਿੱਦਾਂ ਚੱਲ ਗਿਆ ਆ।
ਨਾ ਨਾ, ਭੋਡਾ ਜਿਹਾ ਹੋ ਗਿਆ,
ਭੋਡਾ ਜਿਹਾ ਹੋ ਗਿਆ, ਕੁੰਡੀਆਂ ਲਾ ਲੈ ਭਲਵਾਨ।
ਪਿੱਛੇ ਤਾਰ ਕੇ ਭੋਡਾ ਹੋ ਗਿਆ।
ਹੈਂ?
ਟੇਪ ਟੂਬ ਜੀ ਕਰਾ ਲੈਣੀ ਇਹਨੂੰ ਕੱਲ ਨੂੰ।
ਚੱਲ ਕਰਾਈ ਚੱਲ ਜਿਹੜਾ ਕੋਈ ਕਰਾਉਣਾ ਹੁਣ,
ਦੇਖ ਨਾ, ਪਿੱਛੇ ਕੱਲ ਵਾਲੀ ਜਗ੍ਹਾ ਰੱਖ ਦੇ ਬਸ। ਠੀਕ ਹੈ,
ਜਿੱਥੇ ਮਰਜ਼ੀ ਰੱਖ ਦੇ। ਤੇ ਆਹ ਡੱਬਾ ਪੁੱਤ ਜਿਹੜਾ ਪਿਆ ਏ, ਹੱਥ ਧੋ ਲੈ, ਲਾ ਚੱਕੀ ਹਲੇ ਆਪਣਾ ਮੱਥਾ ਟੇਕਣਾ ਹਰਜੀਤ, ਹੁਣੇ
ਚਲੋ
ਹਾਂਜੀ, ਗੁਰਦੁਆਰਾ ਸਾਹਿਬ ਜਾਊਂਗੀ ਸ਼ਾਮ ਨੂੰ।
ਤੇਰਾ ਕੰਮ ਹੈ। ਠੀਕ ਆ, ਹੱਥ ਧੋ ਕੇ ਆਪਣਾ ਚੱਕ ਲਓ, ਸੁੱਕਣੇ ਪਿਆ ਦਾ ਸੁੱਚਾ।
ਠੀਕ ਹੈ ਪੰਮੂ,
ਹਾਂ ਬਈ ਠੋ ਲੋਟ ਆ ਪੰਮੂ,
ਤੌਰ ਨਹੀਂ ਲੈ ਮੂੰਹ ਦੇਖ ਲੈ।
ਪਾਚੀ ਤੁਦੀ
ਦੇ ਦੇ ਦੇਖ ਲੈਣ ਦੇ ਮੂੰਹ ਇਹਨੂੰ। ਲੈ ਲੋ ਬਾਈ, ਬੇੜਾ ਬਾਈ
ਲੂ ਬਣਾਉਂਦਾ ਜੀ ਇਹ ਤਾਂ।
ਮਾਦੇ ਸਾਹਮਣੇ।
ਭਰਿਆ ਪਿਆ।
ਬਾਪੂ ਗਿਆ ਪਿਆ ਮੂੰਹ ਲੈ
ਬਾਪੂ ਦੇਖ ਲੈ ਸਾਜਰੇ ਦਾ ਹੀ ਗਾਇਬ ਹੈ।
ਹਾਂਜੀ, ਇਹ ਸਵੇਰ ਦੇ ਹੀ ਗਏ ਹੋਏ ਆ।
ਹੈਂ?
ਸਵੇਰ
ਚੱਲ ਜਸ਼ਨੀ ਰੱਖ ਅੰਦਰ ਆਪਣਾ, ਮੰਮੀ ਨਾਲ ਜਾ ਕੇ ਟੇਕ ਕੇ ਆਓ ਮੱਥਾ। ਲੋ ਭਾਈ ਠੀਕ ਨੇ।
ਲੈ ਰੱਖ ਦੇ ਭਾਜੀ, ਇੱਧਰ ਰੱਖਿਆ।
ਦੇ।
ਲੈ ਬਈ ਸ਼ੀਸ਼ੇ ਲਿਆ, ਇਹਨਾਂ ਨੂੰ ਤਾਂ ਸ਼ੀਸ਼ੇ ਹੀ ਦੇ ਦੇ, ਲੈ ਫੜ
ਮੇਕਅਪ ਕਰੀ ਜਾਏ ਹੁਣ।
ਐਂ ਦੇਖ ਕੇ।
ਹਾਂਜੀ।
ਆ ਝੋਲਾ ਵੀ ਰੱਖ ਲੋ,
ਹੈਂ? ਝੋਲੇ ਦੇ ਵਿੱਚੇ ਪਾ ਦੇ ਇਹਨੂੰ। ਤੇ ਹਾਂ ਐਂ ਦੱਬ ਦੇ।
ਦੂਏ ਪਿੱਛੇ ਪਾ ਕੇ ਰੱਖ
ਬਾ ਹੁਣ ਕਿਆ ਲੱਗਣ ਵਿੱਚ? ਅੱਛਾ ਉਹ ਸੀਟ ਕਵਰ ਹੈ। ਹਾਂ ਵੀ ਪੰਮੂ, ਲੋਟ ਹੈ,
ਸੈੱਟ ਹੈ ਕੰਮ।
ਸੈੱਟ ਹੈ। ਪੰਮੂ ਬੈਠ ਤਾਂ ਪਰ ਦੇਖਾਂ ਕਿਹੋ ਜਿਹਾ ਲੱਗਦਾ ਹੁੰਦਾ ਤੇਰੇ ਪੈਰ। ਹੈਂ, ਇਹ ਹਲ ਤਾਂ ਨਹੀਂ ਚਲਾਉਣ ਜੋਗਾ ਹੋਇਆ ਇਹ। ਚੱਲ ਰਹਿਣ ਦੇ,
ਉੜਦਾ।
ਹਲ ਚਲਾਉਣ ਜੋਗਾ ਨਹੀਂ ਹੋਇਆ।
ਇੱਕ ਦੇਦਾ ਇੰਜਣ ਵੀ ਕਾਲਾ ਆ ਗਿਆ ਹੁਣ, ਅੱਗੇ ਸਿਲਵਰ ਹੁੰਦੇ ਨੇ ਜਿੱਕਣ ਉਹ ਆਪਣੇ ਦੂਏ ਦਾ।
ਹਾਂ, ਇਹ ਚੀਜ਼ਾਂ ਹੈ ਚੇਂਜ।
ਬਦਲ ਕੇ ਆ ਗਈ ਨਾ।
ਸਿਲਵਰ ਇਹਦੇ ਉਹ ਤੇ।
ਇਹਦੇ ਚ ਆ ਕਾਰਬੋਰੇਟਰ ਜਾਂ ਤਾਂ ਉਹ ਚ ਮੋਟਰ ਲਾਤੀ, ਦੋ ਲੀਟਰ ਤੇਲ ਵਿੱਚ ਰੱਖਣਾ ਹੀ ਪੈਣਾ ਹੈ।
ਹੂੰ ਅੱਛਾ ਉਹਦੇ।
ਸੈਂਸਰ ਵਾਲੇ ਆ ਗਏ ਨਵੇਂ ਨਵੇਂ।
ਹਾਂ, ਇੰਜਣ ਵੀ ਕਾਲਾ, ਵੀਲ ਵੀ ਕਾਲਾ, ਬਹੁਤ ਚੇਂਜ ਹੋ ਗਿਆ।
ਪਲਾਟ ਵੀ ਦੇਖ ਲੈ ਕਾਲੀ
ਹੂੰ ਉਹ ਆਰਾਮ ਨਾਲ ਭਾਈ, ਕਿਤੇ ਨਵੇਂ ਪਰ ਤੇ ਗਿਰ ਕੇ ਮੁੰਡੇ ਆਇਆ ਜਿਹਾ ਕੰਮ ਨਾ ਕਰਾ ਲਈ। ਹੈਂ, ਠੀਕ ਨੀ?
ਸੈੱਟ ਹੈ ਇਹ ਤਾਂ ਔਰ ਹੈ।
ਹੈਂ,
ਚੱਲ ਅਸੀਂ ਕਿਤੇ ਦੂਰ ਜਾਣਾ ਲੰਬਾ, ਮੋਟਰਸਾਈਕਲ ਸਾਫ ਹੈ।
ਚੱਲ
ਪੈਸਾ ਹੈਗਾ ਸਾਡੇ ਕੋਲ ਖੇਤਾਂ ਖੂਤਾਂ ਘੁੰਮਣੇ ਨੂੰ।
ਦਾਗ ਪੈ ਗਏ।
ਹਾਂ ਹਾਂ, ਤੋ ਰੈਗੂਲੇਸ਼ਨ ਕਰਾ ਦੇਣੀ। ਦਸ ਕਿਲੋਮੀਟਰ ਚੱਲ ਗਿਆ ਏਜੰਸੀ, ਦਸ ਕਿਲੋਮੀਟਰ ਹੋਣੀ।
ਚਲੋ ਠੀਕ। ਇੰਨੀ ਕੁ ਹੋਊਗੀ ਦਸ, ਪਹਿਲਾਂ ਜ਼ੀਰੋ ਤਾਂ ਏਜੰਸੀ ਚ। ਲੋ ਭਾਈ, ਦਸ ਬਾਕੀ ਚੱਲ ਗਿਆ।
ਬਾਬੇ ਨੂੰ ਪੁੱਛੋ ਕਿੱਥੇ ਹੈ, ਕਿ ਬਾਬੇ ਇੱਕ ਗੱਡੀ ਹੋਰ ਆ ਗਈ
ਹੈਂ, ਬਾਬਾ ਆਪਣੀ ਸਕੂਟਰੀ ਲਈ ਘੁੰਮਦਾ ਮੌਜਾਂ 'ਚ। ਠੀਕ ਨੀ?
ਆਇਆ ਨਹੀਂ ਹਲੇ, ਆਉਣੇ ਵਾਲਾ ਹੋਣਾ।
ਲਓ ਭਾਈ, ਵਾਧਾ ਕਰੇ, ਦੋ ਮੋਟਰਸਾਈਕਲ ਬਾਹਰ, ਦੋ ਅੰਦਰ ਬੋਲਟ ਖੜੇ। ਉਹ ਪੰਮੂ ਦਾ ਯਾਰ ਕਾਲਾ ਤਾਂ ਉਹ ਤਾਂ ਵੇਚਣ ਨਹੀਂ ਦਿੰਦਾ ਇਹ, ਹਨਾ ਪੰਮੂ? ਬਾ ਪੰਮੂ ਨੂੰ ਆਹੀ ਦਿਲਾਸਾ ਹੈ ਵੀ ਉਹਦੇ ਆ ਸਾਰੇ ਚਲਾਉਣਾ ਤਾਂ ਇਹਨੇ ਕੋਈ ਹੈ ਨਹੀਂ।
ਪਰ ਕਹਿੰਦਾ ਸਕੂਟਰ ਹੀ ਮਿਲਦੀ, ਸਕੂਟਰ ਹੀ ਹੈਗਾ ਉਹ ਵਿੱਚ।
ਹੈਂ, ਸਕੂਟਰੀ? ਹਾਂ ਭਾਈ, ਰਾਤ ਲੜਾਈ ਬਹੁਤ ਚੱਲੀ ਦੋਨਾਂ ਦੀ।
ਹਾਂ,
ਕਹਿੰਦਾ ਸਕੂਟਰੀ ਮੇਰੀ, ਉਹ ਕਹਿੰਦੀ ਮੇਰੀ।
ਮੇਰੀ
ਹੈਂ,
ਕਹਿੰਦਾ ਕਰਨਵੀਰ ਜੀ ਚਲਾਉਂਦਾ ਹੁੰਦਾ।
ਉਹ ਮੂੰਹ ਸਾਈਕਲ ਹੀ ਲਿਆਉਂਗਾ ਨਵੀਂ ਆਪਣੀ।
ਹਾਂ ਬਈ, ਪਰਮ ਦੀ ਸਾਈਕਲ ਹੀ। ਪਰਮ ਦਾ ਬਰਥਡੇ ਨੂੰ ਕਿੰਨੇ ਦਿਨ ਰਹਿ ਗਏ?
ਬੰਦ ਘਟਦੇ ਹੀ ਜਾਂਦੇ ਆ ਜੀ।
ਤੇਈ ਤੇਈ ਦਿਨ।
ਤੇਈ ਦਿਨ ਰਹਿ ਗਏ ਬਾਈ ਪੰਮੂ ਦੇ ਬਰਥਡੇ ਨੂੰ,
ਅਗਲੀ ਤੇਈ ਨੂੰ ਮੇਰਾ ਬਰਥਡੇ।
ਵਿੱਚੇ ਜਸ਼ਨ ਦਾ ਬਰਥਡੇ, ਹਫਤੇ ਦਾ ਫਰਕ ਹੈ।
ਫੇਰ ਦਵਾ ਲੈਣਾ।
ਦੋਨਾਂ ਦੇ ਬਰਥਡੇ ਬਾਈ ਮਨਾਉਣੇ ਆ।
ਲਿਆਉਣੀ ਕਿਹੜੀ ਲਿਆਉਣੀ, ਛੋਟੀ ਲਿਆਉਣੀ ਬੜੀ?
ਪਰਮ ਦੀ ਵੀ ਸਾਈਕਲ ਹੀ ਚੇਂਜ ਕਰ ਦੇਣੀ।
ਮੇਰੀ ਤਾਂ ਹਜੇ ਨੂੰ।
ਜਸ਼ਨ ਕੋਲ ਸਹੀ ਹੈ ਬਾਈ ਸਾਈਕਲ ਹੀ ਆਹ, ਕਿਉਂਕਿ ਇਹਦੀ ਛੋਟੀ ਤੇ ਐ ਸਾਨੂੰ ਵੀ ਇਹਦੇ ਗੋਡੇ ਵਿੰਗੇ ਨਾ ਹੋ ਜਾਵੇ, ਵੀ ਹੁਣ ਇਹਨੂੰ ਬੜੀ ਸਾਈਕਲ ਹੀ ਲੈ ਦਈਏ।
ਕਰ ਦੇਣੀ ਚਾਹੀਦੀ
ਹਾਂ, ਕੱਦ ਦੇ ਹਿਸਾਬ ਨਾਲ। ਲੋ ਭਾਈ।
ਬਾਈ। ਇਹ ਮੋਟਰਸਾਈਕਲ ਇੰਨਾ ਵਿਕਦਾ, ਇਹਦੀ ਸੀਟ ਲੰਬੀ ਹੈ। ਬਹੁਤ ਮੋਟਰਸਾਈਕਲ ਵਿਕਿਆ ਇਹ।
ਹੈਂ, ਹਾਂ,
ਜਿਹੜਾ ਮਹਿੰਦਰਾ ਟਰੈਕਟਰ ਤੇਲ ਘੱਟ ਖਾਂਦੇ, ਇਹ ਵੀ ਤੇਲ ਘੱਟ ਖਾਂਦਾ, ਬਹੁਤ ਵਿਕਿਆ ਇਹ।
ਨੌ ਜਿਹੜੇ ਦਾ ਲੱਤਾ ਉਹੀ ਖੜਾ ਬਾਈ। ਸਰਪੰਚ ਸਾਹਿਬ ਸਾਡੇ ਵੀ ਨਾਲ ਅੱਜ ਇੱਧਰ ਗੱਡੀ ਗੱਡੀ ਦੀ ਗੱਡੀ ਪਰੇ ਗਏ ਤੇ ਸਾਰੇ। ਚੱਲ ਫਿਰ ਲਾ ਮਾੜਾ ਜਿਹਾ ਗੇੜਾ ਦੇ ਕੇ ਦੇਖ।
ਦੇਖੀਏ ਹੁਣ ਘੁੰਮਦਾ ਕਿਵੇਂ ਲੱਗਦਾ। ਹਨਾ।
ਚੱਲ ਬਹਿ ਜਾਣ ਦੇ ਲੈ ਚਾਚਾ ਭਤੀਜਾ।
ਕਦੇ ਬੈਠ ਗਿਆ।
ਚੱਲ ਇਹ ਚਲੋ ਬਾਈ, ਬੜੇ ਵਿਹੜੇ ਦੀ ਆਹੀ ਮੌਜ ਆ ਹਨਾ ਜਸ਼ਨ?
ਹਾਂਜੀ।
ਹੈਂ ਜਸ਼ਨ, ਤੂੰ ਵੀ ਬਹਿ ਲੈ, ਤੂੰ ਕਾਹਨੂੰ ਚੱਕਦੀ ਆ ਗੁੜੀਆ ਰਾਣੀ?
ਹਾਂਜੀ।
ਨਾ ਅਸੀਂ ਵੀ ਲੈਣਾ ਏ ਰਾਉਂਡ, ਅਸੀਂ ਵੀ ਲੈਣਾ ਏ।
ਹੈਂ
ਵਾਰੀ ਵਾਰੀ ਲਾ ਰਹੇ ਹੁਣ। ਚੱਲ ਪਰ ਉਧਰ ਹੁਣ ਨੀਚੇ।
ਚੱਲ ਚੱਲ ਵੀ ਬੈਠ ਜਸ਼ਨ ਹੁਣ। ਚਲੋ ਬਾਈ ਠੀਕ ਆ, ਚੱਲ ਰਿਹਾ ਕੰਮ, ਇਹ ਤਾਂ ਚੱਲੀ ਜਾਣੇ ਆਪਣੇ ਆਪਣੇ ਚਾ, ਠੀਕ ਨੇ। ਬਾਕੀ ਬਾਈ ਜਸ਼ਨ ਨੇ ਫੁਲਵਾੜੀ ਆ ਜਿਹੜੀ ਆਪਣੀ ਪੂਰੀ ਸਜਾਈ ਵੀ ਆ, ਚੱਲੀ ਜਾਂਦੇ ਆ ਕੰਮ। ਆ ਲਓ, ਮੇਰਾ ਸਭ ਤੋਂ ਫੇਵਰੇਟ ਬੂਟਾ ਬਾਈ, ਠੀਕ ਨੇ। ਚਲੋ ਓਕੇ ਆ, ਠੀਕ ਆ।
ਨਵੀਂ ਤਕਨੀਕ ਮਾਰ। ਵਧੀਆ ਮੋਟਰਸਾਈਕਲ ਆ।
ਚੱਲ ਬਈ ਭਲਵਾਨ ਦੇਖੋ ਸਾਡਾ ਇਕੱਲਾ ਹੀ ਘੁੰਮਦਾ ਆ ਦੇਖੋ। ਹਾਂ ਭਲਵਾਨ, ਲੈ ਬਾਲਟੀ ਬੁਲਟੀ ਦੇ ਦੇ ਕੇ।
ਬਾਕੀ ਨਹੀਂ ਹੋਈ।
ਲੈ ਕਹਿੰਦਾ ਬਰਗਰ ਦੀ ਹੋਈ। ਚਲੋ ਬਾਈ ਠੀਕ ਆ, ਚੱਲੀ ਜਾਂਦੇ ਕੰਮ। ਲੋ ਭਾਈ ਬਾਪੂ ਵੀ ਆ ਗਿਆ ਇੱਧਰ। ਹਾਂ
ਠੀਕ ਹੈ।
ਲੋ ਜੀ।
ਠੀਕ ਰਿਹਾ ਸਕੂਟਰੀ?
ਸਕੂਟਰੀ ਆ ਹੁਣ ਨਾ ਮੈਨੂੰ ਰਿਸ਼ਤਾ ਜੀ ਪਾਤੀ ਸੀ ਉੱਥੇ,
ਕੀ ਕਰੇ?
ਹਾਂ
ਕਹਿੰਦੇ ਵੀ ਇਹ ਚਿੱਟੇ ਕਾਹਤੇ ਆ?
ਇਹ ਚਿੱਟੇ ਹੀ ਨਵੇਂ ਮਾਡਲ ਦੇ।
ਹਾਂ, ਮੈਂ ਕਿਹਾ ਉਹ ਬੰਦਾ ਕਹਿੰਦਾ ਹਰੇ, ਕਹਿੰਦਾ ਬੈਟਰੀ ਲਾ, ਕਹਿੰਦਾ ਕੱਢ ਕੇ, ਕਹਿੰਦਾ ਬੈਟਰੀ ਤਾਂ ਤੇਰੀ ਹੈ ਨਹੀਂ।
ਹੂੰ
ਨਾ ਨਾ, ਬੈਟਰੀ ਚਾਰਜ ਪੂਰੀ ਆ।
ਫਿਰ
ਇਹ ਇਹੀ ਹੈ ਡੰਡੇ ਨਾ, ਇਹ ਬਲਦੇ ਬੁਝਦੇ ਆ। ਇੱਕ ਡੰਡਾ ਚਿੱਟਾ ਉੱਡ ਜਾਣਾ ਜਾਂ ਘਟ ਗਈ ਜਾਂ ਹੋਰ ਘਟ ਗਈ, ਦੋ ਉੱਡ ਜਾਣੇ। ਇੱਕ ਨਾ ਮੈਂ ਦੇਖੇ ਕੱਲ ਇਹ।
ਆ ਜਾਣੀ ਉਹ ਫਿਰ ਜੋ ਬੰਦਾ ਆਇਆ ਕਹਿੰਦਾ ਹੁਣ ਚਿੱਟਿਆਂ 'ਚ ਆ ਗਈ ਤਾਂ ਮੰਨਿਆ ਨਹੀਂ, ਮੇਰੇ ਤਾਂ ਕੱਢ ਕੇ ਲਾਉਣ ਲੱਗੇ, ਕਹਿੰਦਾ ਚਾਰਜ ਲਾਓ ਇੱਥੇ, ਕਹਿੰਦਾ ਤੇਰੇ ਤੇ ਘਰ ਨਹੀਂ ਜਾਣੀ।
ਦੇਖ ਲਓ ਦੂਆ ਚਿੱਟਾ।
ਲੈ ਭਾਈ
ਇਹ ਗੱਡੀ ਨਾ
ਪਲੈਟੀਨਾ ਆ ਗਿਆ, ਪਲੈਟੀਨਾ ਮੋਟਰਸਾਈਕਲ ਟਰੈਕਟਰ ਮਹਿੰਦਰਾ। ਹੈਂ ਇਹ ਲੈ ਭਾਈ
ਉਹਦੇ ਵਾਲੇ ਸਟਾਰਟ ਆ।
ਐ ਚੱਕ ਕੇ।
ਸਲਫ ਸਟਾਰਟ ਹੈ, ਚਾਬੀ ਲਾਉਣੀ ਪੈਣੀ ਆ।
ਦੀ ਪਾਈ ਦੀਦੀ ਪਾਈ।
ਇੱਥੇ ਕਿਆ ਚਲਾਉਣਾ ਕਿ ਹੁਣ ਇੱਥੇ ਕਿਆ ਚਲਾਉਣਾ ਕਿ ਬਾਹਰ ਕਿਹੜਾ ਲੈ ਆਉਣਾ ਇਹ ਤਾਂ।
ਚਲੋ ਬਸ।
ਹਾਂ ਠੀਕ ਆ, ਓਕੇ ਆ।
ਹਾਂ ਵੀ ਵਧੀਆ ਹੈ, ਵਧੀਆ ਗੱਲ ਨੀ।
ਹੈਂ ਇਹ ਵੀ ਵਧੀਆ ਚੀਜ਼ ਹੈ। ਹੂੰ। ਇਹ ਤਾਂ ਚੀਜ਼ ਵਧੀਆ ਏ।
ਇਹ ਰੇਸ ਨਹੀਂ ਰੁਕਦੀ।
ਨਾ ਬ੍ਰੇਕਾਂ ਕਰੋ।
ਰੇਸਾਂ ਤੇ ਰੁਕਣਾ ਜਿੱਕਣਾ ਮੋਟਰਸਾਈਕਲ ਆਪਾਂ ਰੁਕਦੇ ਹਾਂ।
ਹਾਂ
ਬ੍ਰੇਕਾਂ ਲਾ ਲੈਣੇ, ਰੇਸ ਛੱਡ ਦੇਣੀ।
ਹਾਂ, ਜਾਣੀ ਉਹੀ ਹੈ ਨਾ ਬਈ ਮੋਟਰ ਮੋਟਰਸਾਈਕਲ
ਭੇਤੀਆ ਪੈ ਗਿਆ ਤੁਹਾਡਾ।
ਉਹ ਹੋਰ ਚੱਲੂਗੇ।
ਅੱਜ ਕੱਲ੍ਹ ਰੁਕਦਾ।
ਲੈ ਭਾਈ ਇੱਧਰ ਦੀਵਾਲੀ ਵਾਲੇ ਕੰਮ ਵੀ ਚੱਲ ਪਏ। ਦਿਖਾਈ ਦਿਖਾਈ ਮਾੜਾ ਜਿਹਾ। ਉਹ ਤੁਹਾਡੀ ਦੀਵਾਲੀ ਵੀ ਚੱਲ ਪਈ। ਚਲੋ ਠੀਕ ਆ ਬਾਈ, ਓਕੇ ਆ ਜੀ।
ਓਕੇ।
ਚਲੋ ਚੱਲੀ ਜਾਂਦੇ ਕੰਮ।